ਚੋਰੀ ਚਕਾਰੀ ਦੀਆਂ ਖਬਰਾਂ ਆਮ ਨੇ। ਆਏ ਦਿਨ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਚੋਰੀ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਲੇਕਿਨ ਝਾਰਖੰਡ ਤੋਂ ਇੱਕ ਅਜਿਹੀ ਖਬਰ ਸਾਹਮਣੇ ਆਈ ਜਿੱਥੇ ਚੋਰੀ ਬਾਰੇ ਸੁਣ ਕੇ ਅਫਸੋਸ ਕਰਨ ਦੀ ਬਜਾਏ ਤੁਸੀਂ ਵੀ ਹੱਸ-ਹੱਸ ਦੂਰੇ ਹੋ ਜਾਓਗੇ। ਦਰਅਸਲ ਝਾਰਖੰਡ ਦੀ ਰਾਜਧਾਨੀ ਰਾਂਚੀ ਦੇ ਇੱਕ ਪਿੰਡ ਦੇ ਵਿੱਚ ਚੋਰੀ ਦਾ ਇੱਕ ਅਜੀਬ ਮਾਮਲਾ ਸਾਹਮਣੇ ਆਇਆ। ਇੱਥੇ ਇੱਕ ਚੋਰ ਚੋਰੀ ਕਰਨ ਦੇ ਲਈ ਕਾਲੀ ਮਾਤਾ ਮੰਦਿਰ ਦੇ ਵਿੱਚ ਦਾਖਲ ਹੋਇਆ। ਮੰਦਿਰ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਜਿਵੇਂ ਹੀ ਉਹ ਸਮਾਨ ਪੈਕ ਕਰਨ ਲੱਗਾ, ਉਸ ਨੂੰ ਅਚਾਨਕ ਨੀਂਦ ਆ ਜਾਂਦੀ ਹੈ ਅਤੇ ਉਹ ਉੱਥੇ ਹੀ ਸੌ ਜਾਂਦਾ ਹੈ। ਪਿੰਡ ਵਾਲੇ ਇਸ ਨੂੰ ਮਾਂ ਕਾਲੀ ਦਾ ਚਮਤਕਾਰ ਕਹਿ ਰਹੇ ਨੇ। ਆਓ ਜਾਣਦੇ ਹਾਂ ਕਿ ਚੋਰ ਕੌਣ ਹੈ। ਦਰਅਸਲ ਮਾਮਲਾ ਝਾਰਖੰਡ ਦੀ ਰਾਜਧਾਨੀ ਰਾਂਚੀ ਦੇ ਟੰਕੇਸਾਈ ਬੜਜਾਮਦਾ ਵਿਖੇ ਸਥਿਤ ਮਾਂ ਕਾਲੀ ਅਤੇ ਸ਼ੀਤਲਾ ਮੰਦਿਰ ਦਾ ਹੈ। ਚੋਰ ਸ਼ਰਾਬੀ ਹਾਲਤ ਦੇ ਵਿੱਚ ਮੰਦਿਰ 'ਚ ਦਾਖਲ ਹੁੰਦਾ ਹੈ। ਉਸਨੇ ਮੰਦਿਰ ਦਾ ਤਾਲਾ ਤੋੜਿਆ, ਦਾਨ ਬਕਸੇ ਵਿੱਚੋਂ ਪੈਸੇ ਕੱਢੇ ਅਤੇ ਮਾਂ ਸ਼ੀਤਲਾ ਦੀ ਮੂਰਤੀ ਤੇ ਲੱਗੇ ਸੋਨੇ ਚਾਂਦੀ ਦੇ ਗਹਿਣੇ ਉਤਾਰ ਲਏ। ਪਰ ਜਿਵੇਂ ਹੀ ਉਸਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਨਸ਼ੇ ਅਤੇ ਨੀਂਦ ਦੀਆਂ ਗੋਲੀਆਂ ਦੇ ਪ੍ਰਭਾਵ ਦੇ ਕਰਕੇ ਉਸ ਦੀ ਹਾਲਤ ਵਿਗੜ ਗਈ ਅਤੇ ਉਹ ਉੱਥੇ ਹੀ ਸੋ ਗਿਆ। ਮੰਗਲਵਾਰ ਸਵੇਰੇ ਲੋਕਾਂ ਨੇ ਮੰਦਿਰ ਦਾ ਦਰਵਾਜ਼ਾ ਖੁੱਲ੍ਹਾ ਦੇਖਿਆ। ਉਹਨਾਂ ਨੂੰ ਇੱਕ ਆਦਮੀ ਡੂੰਘੀ ਨੀਂਦ ਦੇ ਵਿੱਚ ਸੁੱਤਾ ਮਿਲਿਆ। ਸ਼ੱਕ ਹੋਣ ਤੇ ਉਹਨਾਂ ਨੇ ਬੈਗ ਖੋਲ੍ਹਿਆ। ਇਹ ਮੰਦਿਰ ਦੇ ਸਮਾਨ ਨਾਲ ਭਰਿਆ ਹੋਇਆ ਸੀ। ਇਹ ਦੇਖ ਕੇ ਪਿੰਡ ਵਾਸੀ ਹੈਰਾਨ ਰਹਿ ਗਏ ਤੇ ਇਸ ਤੋਂ ਬਾਅਦ ਲੋਕਾਂ ਨੇ ਤੁਰੰਤ ਬੜਜਾਮਦਾ ਓਪੀ ਇੰਚਾਰਜ ਬਲੇਸ਼ਵਰ ਉਰਾਓ ਨੂੰ ਸੂਚਿਤ ਕੀਤਾ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਚੋਰ ਨੂੰ ਗ੍ਰਿਫਤਾਰ ਕਰ ਲਿਆ। ਇਸ ਦੇ ਨਾਲ ਹੀ ਪੁਲਿਸ ਨੇ ਚੋਰ ਵਿਰੁੱਧ ਚੋਰੀ ਅਤੇ ਜਾਇਦਾਦ ਨੂੰ ਨੁਕਸਾਨ ਪਹੁੰਚਾਉਣ ਦਾ ਮਾਮਲਾ ਵੀ ਦਰਜ ਕੀਤਾ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਦੋਸ਼ੀ ਦਾ ਨਾਮ ਵੀਰ ਨਾਇਕ ਹੈ, ਜੋ ਕਿ ਟੰਕਸਾਈ ਦਾ ਰਹਿਣ ਵਾਲਾ ਹੈ। ਉਸਨੇ ਆਪਣੇ ਦੋਸਤਾਂ ਨਾਲ ਬਹੁਤ ਸ਼ਰਾਬ ਪੀਤੀ, ਫਿਰ ਉਹ ਕੰਧ ਟੱਪ ਕੇ ਕਾਲੀ ਮੰਦਿਰ ਦੇ ਵਿੱਚ ਦਾਖਲ ਹੋਇਆ। ਤਲਾਸ਼ੀ ਦੌਰਾਨ ਮੰਦਿਰ ਦੇ ਦਾਨ ਬਕਸੇ ਵਿੱਚੋਂ ਲਏ ਗਏ ਪੈਸੇ, ਸੋਨੇ ਚਾਂਦੀ ਦੇ ਗਹਿਣੇ ਅਤੇ ਨੀਂਦ ਦੀਆਂ ਗੋਲੀਆਂ ਟੀ ਦਸ ਬਰਾਮਦ ਹੋਈਆਂ ਨੇ। ਦੋਸ਼ੀ ਦਾ ਇਰਾਦਾ ਮੰਦਿਰ ਵਿੱਚ ਰੱਖੇ ਚਾਂਦੀ ਦੇ ਗਹਿਣੇ ਅਤੇ ਦਾਨ ਬਕਸੇ ਵਿੱਚ ਜਮ੍ਹਾਂ ਪੈਸੇ ਚੋਰੀ ਕਰਨ ਦਾ ਸੀ। ਹਾਲਾਂਕਿ ਉਹ ਚੋਰੀ ਨੂੰ ਅੰਜਾਮ ਨਹੀਂ ਦੇ ਸਕਿਆ। ਹੁਣ ਨੇੜੇ ਰਹਿਣ ਵਾਲੇ ਲੋਕ ਇਸ ਨੂੰ ਮਾਂ ਦਾ ਚਮਤਕਾਰ ਦੱਸ ਰਹੇ ਨੇ। ਚੋਰੀ ਚਕਾਰੀ ਦੀਆਂ ਖਬਰਾਂ ਆਮ ਨੇ। ਆਏ ਦਿਨ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਚੋਰੀ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਲੇਕਿਨ ਝਾਰਖੰਡ ਤੋਂ ਇੱਕ ਅਜਿਹੀ ਖਬਰ ਸਾਹਮਣੇ ਆਈ ਜਿੱਥੇ ਚੋਰੀ ਬਾਰੇ ਸੁਣ ਕੇ ਅਫਸੋਸ ਕਰਨ ਦੀ ਬਜਾਏ ਤੁਸੀਂ ਵੀ ਹੱਸ-ਹੱਸ ਦੂਰੇ ਹੋ ਜਾਓਗੇ। ਦਰਅਸਲ ਝਾਰਖੰਡ ਦੀ ਰਾਜਧਾਨੀ ਰਾਂਚੀ ਦੇ ਇੱਕ ਪਿੰਡ ਦੇ ਵਿੱਚ ਚੋਰੀ ਦਾ ਇੱਕ ਅਜੀਬ ਮਾਮਲਾ ਸਾਹਮਣੇ ਆਇਆ। ਇੱਥੇ ਇੱਕ ਚੋਰ ਚੋਰੀ ਕਰਨ ਦੇ ਲਈ ਕਾਲੀ ਮਾਤਾ ਮੰਦਿਰ ਦੇ ਵਿੱਚ ਦਾਖਲ ਹੋਇਆ। ਮੰਦਿਰ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਜਿਵੇਂ ਹੀ ਉਹ ਸਮਾਨ ਪੈਕ ਕਰਨ ਲੱਗਾ, ਉਸ ਨੂੰ ਅਚਾਨਕ ਨੀਂਦ ਆ ਜਾਂਦੀ ਹੈ ਅਤੇ ਉਹ ਉੱਥੇ ਹੀ ਸੌ ਜਾਂਦਾ ਹੈ। ਪਿੰਡ ਵਾਲੇ ਇਸ ਨੂੰ ਮਾਂ ਕਾਲੀ ਦਾ ਚਮਤਕਾਰ ਕਹਿ ਰਹੇ ਨੇ। ਆਓ ਜਾਣਦੇ ਹਾਂ ਕਿ ਚੋਰ ਕੌਣ ਹੈ। ਦਰਅਸਲ ਮਾਮਲਾ ਝਾਰਖੰਡ ਦੀ ਰਾਜਧਾਨੀ ਰਾਂਚੀ ਦੇ ਟੰਕੇਸਾਈ ਬੜਜਾਮਦਾ ਵਿਖੇ ਸਥਿਤ ਮਾਂ ਕਾਲੀ ਅਤੇ ਸ਼ੀਤਲਾ ਮੰਦਿਰ ਦਾ ਹੈ। ਚੋਰ ਸ਼ਰਾਬੀ ਹਾਲਤ ਦੇ ਵਿੱਚ ਮੰਦਿਰ 'ਚ ਦਾਖਲ ਹੁੰਦਾ ਹੈ। ਉਸਨੇ ਮੰਦਿਰ ਦਾ ਤਾਲਾ ਤੋੜਿਆ, ਦਾਨ ਬਕਸੇ ਵਿੱਚੋਂ ਪੈਸੇ ਕੱਢੇ ਅਤੇ ਮਾਂ ਸ਼ੀਤਲਾ ਦੀ ਮੂਰਤੀ ਤੇ ਲੱਗੇ ਸੋਨੇ ਚਾਂਦੀ ਦੇ ਗਹਿਣੇ ਉਤਾਰ ਲਏ। ਪਰ ਜਿਵੇਂ ਹੀ ਉਸਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਨਸ਼ੇ ਅਤੇ ਨੀਂਦ ਦੀਆਂ ਗੋਲੀਆਂ ਦੇ ਪ੍ਰਭਾਵ ਦੇ ਕਰਕੇ ਉਸ ਦੀ ਹਾਲਤ ਵਿਗੜ ਗਈ ਅਤੇ ਉਹ ਉੱਥੇ ਹੀ ਸੋ ਗਿਆ। ਮੰਗਲਵਾਰ ਸਵੇਰੇ ਲੋਕਾਂ ਨੇ ਮੰਦਿਰ ਦਾ ਦਰਵਾਜ਼ਾ ਖੁੱਲ੍ਹਾ ਦੇਖਿਆ। ਉਹਨਾਂ ਨੂੰ ਇੱਕ ਆਦਮੀ ਡੂੰਘੀ ਨੀਂਦ ਦੇ ਵਿੱਚ ਸੁੱਤਾ ਮਿਲਿਆ। ਸ਼ੱਕ ਹੋਣ ਤੇ ਉਹਨਾਂ ਨੇ ਬੈਗ ਖੋਲ੍ਹਿਆ। ਇਹ ਮੰਦਿਰ ਦੇ ਸਮਾਨ ਨਾਲ ਭਰਿਆ ਹੋਇਆ ਸੀ। ਇਹ ਦੇਖ ਕੇ ਪਿੰਡ ਵਾਸੀ ਹੈਰਾਨ ਰਹਿ ਗਏ ਤੇ ਇਸ ਤੋਂ ਬਾਅਦ ਲੋਕਾਂ ਨੇ ਤੁਰੰਤ ਬੜਜਾਮਦਾ ਓਪੀ ਇੰਚਾਰਜ ਬਲੇਸ਼ਵਰ ਉਰਾਓ ਨੂੰ ਸੂਚਿਤ ਕੀਤਾ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਚੋਰ ਨੂੰ ਗ੍ਰਿਫਤਾਰ ਕਰ ਲਿਆ।
ਇਸ ਦੇ ਨਾਲ ਹੀ ਪੁਲਿਸ ਨੇ ਚੋਰ ਵਿਰੁੱਧ ਚੋਰੀ ਅਤੇ ਜਾਇਦਾਦ ਨੂੰ ਨੁਕਸਾਨ ਪਹੁੰਚਾਉਣ ਦਾ ਮਾਮਲਾ ਵੀ ਦਰਜ ਕੀਤਾ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਦੋਸ਼ੀ ਦਾ ਨਾਮ ਵੀਰ ਨਾਇਕ ਹੈ, ਜੋ ਕਿ ਟੰਕਸਾਈ ਦਾ ਰਹਿਣ ਵਾਲਾ ਹੈ। ਉਸਨੇ ਆਪਣੇ ਦੋਸਤਾਂ ਨਾਲ ਬਹੁਤ ਸ਼ਰਾਬ ਪੀਤੀ, ਫਿਰ ਉਹ ਕੰਧ ਟੱਪ ਕੇ ਕਾਲੀ ਮੰਦਰ ਦੇ ਵਿੱਚ ਦਾਖਲ ਹੋਇਆ। ਤਲਾਸ਼ੀ ਦੌਰਾਨ ਮੰਦਰ ਦੇ ਦਾਨ ਬਕਸੇ ਵਿੱਚੋਂ ਲਏ ਗਏ ਪੈਸੇ, ਸੋਨੇ ਚਾਂਦੀ ਦੇ ਗਹਿਣੇ ਅਤੇ ਨੀਂਦ ਦੀਆਂ ਗੋਲੀਆਂ ਟੀ ਦਸ ਬਰਾਮਦ ਹੋਈਆਂ ਨੇ। ਦੋਸ਼ੀ ਦਾ ਇਰਾਦਾ ਮੰਦਰ ਵਿੱਚ ਰੱਖੇ ਚਾਂਦੀ ਦੇ ਗਹਿਣੇ ਅਤੇ ਦਾਨ ਬਕਸੇ ਵਿੱਚ ਜਮ੍ਹਾਂ ਪੈਸੇ ਚੋਰੀ ਕਰਨ ਦਾ ਸੀ। ਹਾਲਾਂਕਿ ਉਹ ਚੋਰੀ ਨੂੰ ਅੰਜਾਮ ਨਹੀਂ ਦੇ ਸਕਿਆ। ਹੁਣ ਨੇੜੇ ਰਹਿਣ ਵਾਲੇ ਲੋਕ ਇਸ ਨੂੰ ਮਾਂ ਦਾ ਚਮਤਕਾਰ ਦੱਸ ਰਹੇ ਨੇ।